ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Ash food channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਜੀ ਦੇਸੀ ਘਿਓ ਤੇ ਸ਼ੱਕਰ ਵਾਲੀ ਚੂਰੀ, ਜਿਹੜੀ ਕਿ ਬਹੁਤ ਜ਼ਿਆਦਾ ਹੈਲਦੀ ਹੁੰਦੀ ਹੈ ਤੇ ਖਾਣ ਵਿੱਚ ਬਹੁਤ ਜ਼ਿਆਦਾ ਟੇਸਟੀ ਵੀ ਹੁੰਦੀ ਹੈ। ਜਦੋਂ ਆਪਾਂ ਛੋਟੇ ਹੁੰਦੇ ਸੀ ਤਾਂ ਆਪਣੀਆਂ ਨਾਨੀਆਂ ਦਾਦੀਆਂ ਦੁਆਰਾ ਅਕਸਰ ਹੀ ਘਰਾਂ ਦੇ ਵਿੱਚ ਆਪਾਂ ਨੂੰ ਇਹ ਚੂਰੀ ਜਿਹੜੀ ਬਣਾ ਕੇ ਖਵਾਈ ਜਾਂਦੀ ਸੀ, ਪਰ ਅੱਜ ਕੱਲ੍ਹ ਘਰਾਂ ਦੇ ਵਿੱਚੋਂ ਇਹ ਚੀਜ਼ ਹੈ ਜਿਹੜੀ ਲਗਭਗ ਖਤਮ ਹੁੰਦੀ ਜਾ ਰਹੀ ਹੈ। ਸੋ ਮਾਵਾਂ ਨੂੰ ਚਾਹੀਦਾ ਹੈ ਕਿ ਉਹ ਆਪਣੇ ਬੱਚਿਆਂ ਦੀ ਚੰਗੀ ਸਿਹਤ ਦੇ ਲਈ ਇਸ ਤਰ੍ਹਾਂ ਦਾ ਜਿਹੜਾ ਹੈਲਦੀ ਖਾਣਾ ਹੈ, ਉਹ ਆਪਣੇ ਬੱਚਿਆਂ ਨੂੰ ਜ਼ਰੂਰ ਘਰ ਦੇ ਵਿੱਚ ਬਣਾ ਕੇ ਖਵਾਉਣ। ਤੇ ਅੱਜ ਆਪਾਂ ਜਿਹੜੀ ਚੂਰੀ ਤਿਆਰ ਕਰਾਂਗੇ, ਇਹ ਪਿਓਰ ਦੇਸੀ ਘਿਓ ਤੇ ਸ਼ੱਕਰ ਤੋਂ ਬਣਾ ਕੇ ਤਿਆਰ ਕਰਾਂਗੇ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਚਲੋ ਜੀ, ਆਪਾਂ ਚੂਰੀ ਬਣਾਉਣੀ ਸਟਾਰਟ ਕਰਦੇ ਹਾਂ। ਚੂਰੀ ਬਣਾਉਣ ਲਈ ਆਪਾਂ 7-8 ਫੁਲਕੇ ਲਏ ਆ, ਦੇਸੀ ਘਿਓ ਤੇ ਸ਼ੱਕਰ ਲਈ ਹੈ ਜੀ। ਸਭ ਤੋਂ ਪਹਿਲਾਂ ਆਪਾਂ ਜਿਹੜੇ ਫੁਲਕੇ ਲਏ ਆ, ਇਹਨਾਂ ਨੂੰ ਆਪਾਂ ਚੂਰ ਲਾਂਗੇ। ਜਦੋਂ ਤੱਕ ਆਪਾਂ ਫੁਲਕੇ ਚੂਰਾਂਗੇ, ਉਦੋਂ ਤੱਕ ਆਪਾਂ ਘਿਓ ਜਿਹੜਾ ਗਰਮ ਕਰਨਾ ਰੱਖ ਦਾਂਗੇ। ਰੋਟੀ ਨੂੰ ਆਪਾਂ ਚੰਗੀ ਤਰ੍ਹਾਂ ਚੂਰ ਲੈਣਾ ਹੈ, ਇਹ ਮੋਟਾ ਨਹੀਂ ਰੱਖਣਾ, ਪੂਰਾ ਬਰੀਕ ਕਰਨਾ ਹੈ। ਰੋਟੀ ਜਿਹੜੀ ਗਰਮ ਹੀ ਹੋਣੀ ਚਾਹੀਦੀ ਹੈ, ਠੰਡੀ ਰੋਟੀ ਦੀ ਜਿਹੜੀ ਚੂਰੀ ਨਹੀਂ ਜਾਂਦੀ ਚੰਗੀ ਤਰ੍ਹਾਂ, ਫਿਰ ਉਹਦੇ ਜਿਹੜੇ ਮੋਟੇ ਮੋਟੇ ਪੀਸ ਰਹਿ ਜਾਂਦੇ ਆ ਵਿੱਚ। ਗਰਮ ਰੋਟੀ ਹੋਏਗੀ ਤਾਂ ਉਹ ਬਹੁਤ ਚੰਗੇ ਤਰੀਕੇ ਦੇ ਨਾਲ ਚੂਰ ਹੋ ਜਾਂਦੀ ਹੈ। ਹੁਣ ਆਪਾਂ ਸ਼ੱਕਰ ਪਾ ਦਾਂਗੇ ਜੀ। ਇੱਕ ਕੌਲੀ ਆਪਾਂ ਜਿਹੜੀ ਸ਼ੱਕਰ ਦੀ ਲਈ ਹੈ, ਤਕਰੀਬਨ ਸਾਰੀ ਵਾਂਗੂ ਪੈ ਜੂ। ਥੋੜ੍ਹੀ ਜਿਹੀ ਆਪਾਂ ਰੱਖਾਂਗੇ ਇਹਦੇ ਚੋਂ। ਸ਼ੱਕਰ ਪਾਉਣ ਤੋਂ ਬਾਅਦ ਇੱਕ ਵਾਰੀ ਫਿਰ ਇਹਨੂੰ ਚੰਗੀ ਤਰ੍ਹਾਂ ਚੂਰ ਲੈਣਾ। ਸ਼ੱਕਰ ਪਾਉਣ ਤੋਂ ਬਾਅਦ ਇਹ ਬਹੁਤ ਵਧੀਆ ਚੂਰੀ ਜਾਂਦੀ ਹੈ। ਹੁਣ ਆਪਾਂ ਦੇਸੀ ਘਿਓ ਪਾਵਾਂਗੇ ਜੀ।
ਚੂਰੀ ਦੇ ਵਿੱਚ ਘਿਓ ਹੈ ਜਿਹੜਾ ਜ਼ਿਆਦਾ ਪੈਂਦਾ ਤੇ ਆਪਾਂ ਇਹਨੂੰ ਖੁੱਲ੍ਹੇ ਜਿਹੇ ਘਿਓ 'ਚ ਹੀ ਕੁੱਟਾਂਗੇ। ਚੂਰੀ ਜਿਹੜੀ ਖੁਸ਼ਕ ਉਹ ਵਧੀਆ ਨਹੀਂ ਲੱਗਦੀ। ਪੂਰਾ ਘਿਓ ਪਾਇਆ ਹੋਵੇ ਤਾਂ ਹੀ ਚੂਰੀ ਦਾ ਟੇਸਟ ਆਉਂਦਾ। ਥੋੜ੍ਹੀ ਸ਼ੱਕਰ ਆਪਾਂ ਇਹ 'ਚ ਹੋਰ ਪਾ ਲੈਂਦੇ ਹਾਂ। ਜੇ ਤੁਸੀਂ ਮਿੱਠਾ ਘੱਟ ਖਾਣਾ ਪਸੰਦ ਕਰਦੇ ਹੋ ਤਾਂ ਤੁਸੀਂ ਸ਼ੱਕਰ ਹੈ ਜਿਹੜੀ ਘੱਟ ਵੀ ਪਾ ਸਕਦੇ ਹੋ। ਸ਼ੱਕਰ ਦੀ ਜਗ੍ਹਾ ਤੁਸੀਂ ਗੁੜ ਵੀ ਲੈ ਸਕਦੇ ਹੋ, ਗੁੜ ਤੁਸੀਂ ਕੁੱਟ ਕੇ ਲੈਣਾ ਹੈ। ਥੋੜ੍ਹਾ ਜਿਹਾ ਘਿਓ ਆਪਾਂ ਹੋਰ ਪਾਵਾਂਗੇ। ਆ ਦੇਖੋ, ਇਹ ਚੂਰੀ ਆਪਣੀ ਬਣ ਕੇ ਬਿਲਕੁਲ ਤਿਆਰ ਹੈ। ਦੇਸੀ ਘਿਓ ਤੇ ਸ਼ੱਕਰ ਵਾਲੀ ਚੂਰੀ ਬਹੁਤ ਸੋਹਣੀ ਬਣ ਕੇ ਤਿਆਰ ਹੋਈ ਹੈ। ਸੋ ਤੁਸੀਂ ਵੀ ਘਰ ਵਿੱਚ ਇਸ ਤਰ੍ਹਾਂ ਚੂਰੀ ਬਣਾ ਕੇ ਜ਼ਰੂਰ ਬਣਾਇਓ ਤੇ ਆਪਣੇ ਬੱਚਿਆਂ ਨੂੰ ਜ਼ਰੂਰ ਖਵਾਇਓ। ਤੁਹਾਨੂੰ ਮੇਰੀ ਰੈਸਪੀ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਹੋਰ ਇਸ ਤਰ੍ਹਾਂ ਦੀਆਂ ਹੈਲਦੀ ਰੈਸਪੀਜ਼ ਦੇਖਣ ਦੇ ਲਈ ਮੇਰੇ ਚੈਨਲ Ash food channel ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਚਲੋ ਜੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।